ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਗੁਰੂ ਰੂਪ ਸਾਧ ਸੰਗਤ ਜੀ, ਆਪਾਂ ਨੂੰ ਭਲੀ ਭਾਂਤ ਗਿਆਤ ਆ ਜਗਤ ਗੁਰੂ ਬਾਬਾ ਧੰਨ ਧੰਨ ਗੁਰੂ ਨਾਨਕ ਸਾਹਿਬ, ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ 15 ਨਵੰਬਰ ਯਾਨੀ ਸ਼ੁੱਕਰਵਾਰ ਨੂੰ ਆ ਰਿਹਾ, ਸਾਰੇ ਸੰਸਾਰ ਭਰ ਵਿੱਚ ਮਨਾਇਆ ਜਾਣਾ। ਉਸੇ ਪ੍ਰਥਾਏ ਗੁਰਦੁਆਰਾ ਸਿੰਘ ਸਭਾ ਮੁਰਾਦਪੁਰਾ ਕੱਲ੍ਹ ਨਗਰ ਕੀਰਤਨ ਸਜਾਇਆ ਜਾਣਾ। ਨਗਰ ਕੀਰਤਨ ਦਾ ਜਿਹੜਾ ਰੂਟ ਆ, ਕੁਛ ਗੱਲਾਂ ਆਪਾਂ ਸਾਂਝੀਆਂ ਕਰਨੀਆਂ ਨੇ। ਗੁਰਦੁਆਰਾ ਸਾਹਿਬ ਤੋਂ ਚੱਲ ਕੇ ਨਗਰ ਕੀਰਤਨ public school, girls public school ਦੇ ਸਾਹਮਣੇ ਦੇ ਹੁੰਦਾ ਹੋਇਆ ਬਿਲਕੁਲ ਸਿੱਧਾ ਓਮ ਸਟੀਲ, ਓਮ ਸਟੀਲ ਤੋਂ ਜੋ ਉਸ ਤੋਂ ਪਹਿਲਾਂ ਗਲੀ ਪੈਂਦੀ ਆ, ਆਪਾਂ ਉਸ ਤੋਂ ਖੱਬੇ ਹੱਥ ਹੋ ਕੇ ਲਾਸਟ ਟੱਕਰ ਤੋਂ ਫਿਰ ਕਲਸੀਆਂ ਵਾਲੀ ਗਲੀ ਨੂੰ ਵਾਪਸ ਮੁੜਾਂਗੇ। ਕਲਸੀਆਂ ਵਾਲੀ ਗਲੀ ਤੋਂ ਫਿਰ ਆਪਾਂ ਇੱਧਰ ਨੂੰ ਗਰਚਾ ਟੇਲਰ ਵੱਲ ਨੂੰ ਆਵਾਂਗੇ। ਗਰਚਾ ਟੇਲਰ ਤੋਂ ਜਿਹੜੀ ਪਹਿਲਾਂ ਗਲੀ ਪੈਂਦੀ ਆ ਸੱਜੇ ਹੱਥ ਨੂੰ, ਜਿਹੜੀ ਆਰਤੀ ਪੇਂਟਰ ਵਾਲੀ ਗਲੀ, ਆਰਤੀ ਪੇਂਟਰ ਵਾਲੀ ਗਲੀ ਵਿੱਚ ਜਾ ਕੇ ਗਲੀ ਨੰਬਰ 1 ਕਾਕਾ ਕੌਂਸਲਰ ਵਾਲੀ ਗਲੀ, ਉਹ ਗਲੀ ਦੇ ਵਿੱਚ ਹੁੰਦੇ ਹੋਏ ਆਪਾਂ ਰੋਡ ਤੇ ਬਿਲਕੁਲ ਆ ਜਾਵਾਂਗੇ, ਜੀਟੀ ਰੋਡ ਤੇ। ਉਸ ਤੋਂ ਬਾਅਦ ਆਪਾਂ 2 ਨੰਬਰ ਗਲੀ ਦੇ ਵਿੱਚ ਦਾਖਲ ਹੋਣਾ, ਪੂਰਾ ਨਗਰ ਕੀਰਤਨ ਉੱਧਰ ਦੀ। ਫਿਰ ਕਾਰਨਰ ਦੇ ਵਿੱਚ ਬਲਵਿੰਦਰ ਕਰਿਆਨਾ ਸਟੋਰ, ਵਾਪਸ ਆਪਾਂ ਕਲਸੀਆਂ ਵਾਲੀ ਗਲੀ ਦੇ ਵਿੱਚ, ਤੇ ਉਸ ਤੋਂ ਬਾਅਦ ਫਿਰ ਆਪਾਂ ਗਰਲਜ਼ ਪਬਲਿਕ ਵਾਲੀ ਸਕੂਲ ਦੀ ਗਲੀ ਵਿੱਚ ਵਾਪਸ ਐਂਟਰ ਹੋਵਾਂਗੇ, ਕਿਉਂਕਿ ਰੇਲਵੇ ਲਾਈਨ ਹੋਣ ਕਰਕੇ ਆਪਾਂ ਜਿਹੜਾ ਪੁਰਾਣਾ ਰੂਟ ਸਾਰਾ ਪਿਛਲੇ ਸਾਲ ਹੀ ਬਦਲਤਾ ਸੀਗਾ, ਤੇ ਆਪਾਂ ਜਿਹੜਾ ਪਿਛਲੇ ਸਾਲ ਆਪਾਂ ਰੂਟ ਕੀਤਾ ਸੀ ਉਹੀ ਕਰਾਂਗੇ। ਗਰਲਜ਼ ਪਬਲਿਕ ਸਕੂਲ ਦੇ ਸਾਹਮਣੇ ਦੇ ਆਪਾਂ ਨਾ ਉੱਥੋਂ ਐਂਟਰ ਹੋਵਾਂਗੇ। ਮੇਰੇ ਖਿਆਲ 4 ਨੰਬਰ ਗਲੀ ਪੈਂਦੀ ਆ। 4 ਨੰਬਰ ਗਲੀ ਦੇ ਐਂਟਰ ਹੋ ਕੇ ਨਾਲ ਹੀ ਸੱਜੇ ਹੱਥ ਜਿਹੜੀ ਗਲੀ ਪੈਂਦੀ ਆ, ਉਹ ਗਲੀ ਦੇ ਵਿੱਚ ਹੋ ਕੇ ਫਿਰ ਟਰਨ ਬਾਈ ਟਰਨ ਜਿਹੜੀਆਂ ਗਲੀਆਂ ਆਉਣਗੀਆਂ, 4, 5, 6, ਸਾਰੀਆਂ ਗਲੀਆਂ ਆਪਾਂ ਕਵਰ ਕਰਨੀਆਂ ਨੇ। 6 ਨੰਬਰ ਗਲੀ ਦੇ ਵਿੱਚੋਂ ਫਿਰ ਉਸ ਤੋਂ ਨਾਲ ਦੀ ਗਲੀ ਬਿਲਕੁਲ ਸਿੱਧਾ ਆਪਾਂ ਕੋਹਲੀ ਸਾਹਿਬ ਵਾਲੀ ਗਲੀ, ਕੋਹਲੀ ਸਾਹਿਬ ਵਾਲੀ ਗਲੀ ਤੋਂ ਆਪਾਂ ਸਿੱਧਾ ਹੁੰਦੇ ਹੋਏ ਫਿਰ ਟੈਗੋਰ ਕਲੋਨੀ ਦੀਆਂ ਜਿਹੜੀਆਂ ਜਿੰਨੀਆਂ ਵੀ ਗਲੀਆਂ ਨੇ ਉਹ ਸਾਰੇ ਹੀ ਕਰਦੇ ਹੋਏ ਸਾਈਕਲ ਮਾਰਕੀਟ ਆਵਾਂਗੇ। ਸਾਈਕਲ ਮਾਰਕੀਟ ਤੋਂ ਫਿਰ ਆਪਾਂ ਰੋਡ ਤੇ ਜਾਵਾਂਗੇ ਇੱਕ ਵਾਰੀ ਫੇਰ। ਰੋਡ ਤੋਂ ਬਾਅਦ ਫਿਰ ਜਿਹੜੇ ਨਿਊ ਸਾਈਕਲ ਮਾਰਕੀਟ ਆ, ਉੱਧਰ ਐਂਟਰ ਹੁੰਦੇ ਹੋਏ ਤੇ ਵਾਪਸ ਆਪਾਂ ਗੁਰਦੁਆਰਾ ਸਾਹਿਬ, ਫਿਰ ਆਪਾਂ ਗੁਰਦੁਆਰਾ ਸਾਹਿਬ ਵਾਪਸ ਆ ਜਾਵਾਂਗੇ। ਤੇ ਹੁਣ ਬੇਨਤੀ ਇਹ ਆ ਵੀ ਜਿਹੜੇ ਜਿਹੜੇ ਰੂਟ ਸਾਰਿਆਂ ਨੂੰ ਵੈਸੇ ਤਕਰੀਬਨ ਪਤਾ ਹੀ ਆ, ਬਾਕੀ ਆਪਾਂ ਬੋਲ ਕੇ ਦੱਸ ਦਿੱਤੇ ਹੋਏ ਆ। ਤੇ ਸਾਰੇ ਨੋਟ ਵੀ ਕਰ ਲੈਣ। ਤੇ ਬੇਨਤੀ ਇਹ ਆ ਵੀ ਕੌਂਸਲਰਾਂ ਸਾਹਿਬ, ਜਿਹੜੇ ਕੌਂਸਲਰ ਸਾਹਿਬ ਆ, ਉਹਨਾਂ ਨੂੰ ਬੇਨਤੀ ਆ, ਜਾਂ ਜਿੰਨੇ ਵੀ ਸੰਗਤ ਜਿਹੜੀ ਵੀ ਸੁਣ ਰਹੀ ਆ, ਇਹ ਆਪਣੇ ਘਰ ਦੇ ਮੂਹਰੇ ਸਫਾਈ ਰੱਖਿਓ। ਕਾਰਾਂ, ਗੱਡੀਆਂ, ਸਕੂਟਰ, ਮੋਟਰਸਾਈਕਲ ਉਹ ਆਪਣੇ ਸਾਈਡ ਤੇ ਲਾ ਕੇ ਰੱਖਿਓ, ਤਾਂ ਜੋ ਜਿਹੜਾ ਨਗਰ ਕੀਰਤਨ ਵਾਲਾ ਕਾਫਲਾ ਵਾ, ਉਹ ਸਹਿਜੇ ਆਪਣਾ ਨਿਕਲ ਸਕੇ। ਇਹ ਨਾ ਹੋਵੇ ਵੀ ਯਾਨੀ ਮੂਹਰੇ ਕੋਈ ਕਾਰ ਖੜ੍ਹੀ ਹੋਵੇ ਤੇ ਜਾਂ ਫਿਰ ਗੰਦਗੀ ਪਈ ਹੋਵੇ। ਤੇ ਇਹ ਕਿਰਪਾ ਕਰਿਓ, ਕੌਂਸਲਰ ਸਾਹਿਬ ਨੂੰ ਬੇਨਤੀ ਆ ਵੀ ਸਾਰੇ ਭਾਈ ਜਿੰਨੇ ਵੀ ਇਹ ਸਾਫ਼ ਸਫਾਈਆ ਕਰਾ ਸਕਦੇ ਹੋ, ਚੰਗੀ ਤਰ੍ਹਾਂ ਸਾਫ਼ ਸਫਾਈ ਕਰਾ ਦਿਓ, ਤਾਂ ਜੋ ਜਿਹੜਾ ਇਹ ਨਗਰ ਕੀਰਤਨ ਨਿਕਲਣਾ ਵਾ, ਕਿਉਂਕਿ ਇਹ ਸ਼ਰਧਾ ਦਾ ਪ੍ਰਤੀਕ ਆ, ਤੇ ਜਿੱਥੇ ਵੀ ਬਾਈ ਚਾਂਸ ਸੀਵਰੇਜ ਕੋਈ ਲੀਕ ਹੋਵੇ, ਪਾਣੀ ਬਾਹਰ ਆਉਂਦਾ ਹੋਵੇ, ਤਾਂ ਫਿਰ ਉਹ ਚੰਗਾ ਨਹੀਂ ਲੱਗਦਾ। ਇਹ ਬੇਨਤੀ ਜ਼ਰੂਰ ਪ੍ਰਵਾਨ ਕਰਿਓ ਜੀ। ਸਾਰੀ ਸੰਗਤ ਨੂੰ ਬੇਨਤੀ ਆ ਹੱਥ ਜੋੜ ਕੇ, ਕੱਲ੍ਹ ਦਾ ਦਿਨ ਆਪਣੇ ਕੰਮਕਾਰ ਸੰਕੋਚ ਕੇ ਇਹ ਜਿਹੜਾ ਕਾਫਲੇ ਵਿੱਚ, ਨਗਰ ਕੀਰਤਨ ਦੇ ਵਿੱਚ ਜ਼ਰੂਰ ਸ਼ਾਮਲ ਹੋਇਓ, ਤੇ ਜਿਹੜੇ ਨਹੀਂ ਆ ਸਕਦੇ ਕਿਸੇ ਕਾਰਨ ਵਸ, ਆਪਣੇ ਘਰਾਂ ਦੇ ਬਾਹਰ ਗੁਰੂ ਬਾਬੇ ਨੂੰ ਨਮਸਕਾਰ ਕਰਿਓ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਉਹਨਾਂ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਇਹ ਨਗਰ ਕੀਰਤਨ ਸਜਾਇਆ ਜਾਣਾ ਵਾ। ਸਾਰਿਆਂ ਨੂੰ ਬੇਨਤੀ ਆ, ਸ਼ਮੂਲੀਅਤ ਵੱਧ ਤੋਂ ਵੱਧ ਕਰਿਓ। ਜਿਹੜੇ ਨਹੀਂ ਆ ਸਕਦੇ, ਉਹ ਆਪਣੇ ਘਰਾਂ ਦੇ ਬਾਹਰ ਆ ਕੇ ਗੁਰੂ ਸਾਹਿਬ ਨੂੰ ਨਤਮਸਤਕ ਹੋਣ। ਬੇਨਤੀ ਪ੍ਰਵਾਨ ਕਰਿਓ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।